ਕਹਿੰਦੇ ਨੇ ਕਿ ਦੁਨੀਆ ਦੇ ਜੋ ਰਿਸ਼ਤੇ ਨਾਤੇ ਨੇ, ਇਹ ਜ਼ਿਆਦਾਤਰ ਮਤਲਬੀ ਨੇ, ਕਿਉਂਕਿ ਜਦੋਂ ਬੰਦੇ ਨੂੰ ਲੱਗਦਾ ਕਿ ਇਸ ਰਿਸ਼ਤੇ ਦੇ ਕਾਰਨ ਮੈਨੂੰ ਆਹ ਨੁਕਸਾਨ ਹੋ ਰਿਹਾ ਹੈ, ਤਾਂ ਉਹ ਰਿਸ਼ਤਿਆਂ ਨੂੰ ਛੱਡ ਦਿੱਤਾ ਜਾਂਦਾ ਹੈ, ਤਾਰ-ਤਾਰ ਕਰ ਦਿੱਤਾ ਜਾਂਦਾ ਹੈ। ਜਦੋਂ ਫਿਰ ਬੰਦੇ ਨੂੰ ਇਹ ਲੱਗਦਾ ਕਿ ਆਹ ਰਿਸ਼ਤੇ ਦੇ ਕਾਰਨ ਮੈਨੂੰ ਆਹ ਫਾਇਦਾ ਹੋ ਸਕਦਾ ਹੈ, ਤਾਂ ਫਿਰ ਵੀ ਉਹ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਜਾਂਦਾ ਹੈ। ਕਈ ਵਾਰ ਤਾਂ ਉਹ ਰਿਸ਼ਤਿਆਂ ਦੇ ਵਿੱਚ ਕਤਲ ਤੱਕ ਹੋ ਜਾਂਦੇ ਨੇ ਤੇ ਕਈ ਵਾਰ ਉਹ ਰਿਸ਼ਤੇ ਇੱਕ ਦੂਜੇ ਦੀ ਜ਼ਿੰਦਗੀ ਬਰਬਾਦ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਦੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ, ਕਿਉਂਕਿ ਇਸ ਘਟਨਾ ਦੇ ਵਿੱਚ ਉਹ ਹੁੰਦਾ ਹੈ ਜਿਸ ਦੀ ਸ਼ਾਇਦ ਕੋਈ ਕਲਪਨਾ ਨਹੀਂ ਕਰ ਸਕਦਾ ਕਿ ਐਦਾਂ ਕਿਵੇਂ ਹੋ ਗਿਆ, ਕਿਉਂਕਿ ਸਭ ਤੋਂ ਨੇੜੇ ਦਾ ਰਿਸ਼ਤਾ ਮਾਂ ਤੇ ਪੁੱਤ ਦਾ ਹੁੰਦਾ ਹੈ। ਹਮੇਸ਼ਾ ਹੀ ਇਹ ਸੋਚਿਆ ਜਾਂਦਾ ਹੈ ਕਿ ਜੇ ਮਾਂ ਨੂੰ ਸਭ ਤੋਂ ਪਿਆਰਾ ਕੋਈ ਹੁੰਦਾ ਤਾਂ ਆਪਣਾ ਪੁੱਤ ਹੁੰਦਾ ਹੈ, ਜਾਂ ਪੁੱਤ ਨੂੰ ਜੇ ਸਭ ਤੋਂ ਪਿਆਰੀ ਹੁੰਦੀ ਹੈ ਤਾਂ ਆਪਣੀ ਮਾਂ ਹੁੰਦੀ ਹੈ। ਪਰ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਘਟਨਾ ਦੇ ਵਿੱਚ ਇੱਕ ਮਾਂ ਆਪਣੇ ਪੁੱਤ ਦਾ ਹੀ ਕਤਲ ਕਰ ਦਿੰਦੀ ਹੈ। ਜਦੋਂ ਫਿਰ ਇਸ ਘਟਨਾ ਪਿਛਲੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਜਦੋਂ ਮਾਂ ਹੀ ਆਪਣੇ ਪੁੱਤ ਦਾ ਕਤਲ ਕਰ ਸਕਦੀ ਹੈ ਤਾਂ ਫਿਰ ਕਿਸੇ ਰਿਸ਼ਤੇ ਤੇ ਕੋਈ ਕੀ ਵਿਸ਼ਵਾਸ ਕਰ ਸਕਦਾ ਹੈ। ਮਾਂ ਨੇ ਕਤਲ ਕੀਤਾ ਤੇ ਫਿਰ ਇੱਕ ਗਲਤੀ ਦੇ ਕਾਰਨ ਮਾਂ ਪੁਲਿਸ ਦੇ ਹੱਥ ਆ ਗਈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕਾਨਪੁਰ ਤੇ ਇਸ ਦੇ ਅਧੀਨ ਪੈਂਦਾ ਥਾਣਾ ਬਰੋਰਾ ਤੇ ਬਰੋਰਾ ਦੇ ਅਧੀਨ ਪੈਂਦਾ ਪਿੰਡ ਅੰਗਦਪੁਰ। ਇੱਥੋਂ ਦੀ ਰਹਿਣ ਵਾਲੀ ਮਮਤਾ, ਜਿਸ ਦੀ ਉਮਰ ਲਗਭਗ 50 ਸਾਲ ਸੀ, ਇਸ ਦੇ ਪਤੀ ਦੀ ਮੌਤ ਹੋਈ ਹੋਈ ਸੀ ਤੇ ਇਸ ਦਾ ਇੱਕ ਮੁੰਡਾ ਸੀ 25 ਸਾਲਾ ਪ੍ਰਦੀਪ। ਗੱਲ ਹੈ 27 ਅਕਤੂਬਰ 2025 ਦੀ। ਇਸ ਪਿੰਡ ਦੇ ਹਾਈਵੇ ਤੇ ਰਾਹਗੀਰ ਲਾਸ਼ ਦੇਖਦੇ ਨੇ, ਉਹ ਮੁੰਡੇ ਦਾ ਮੋਟਰਸਾਈਕਲ ਕੋਲ ਖੜਾ ਹੁੰਦਾ ਤੇ ਉਸ ਮੁੰਡੇ ਦੇ ਸਿਰ ਨੂੰ ਚੰਗੀ ਤਰ੍ਹਾਂ ਕੁਚਲਿਆ ਹੁੰਦਾ ਹੈ। ਇਹ ਲੱਗਦਾ ਸੀ ਜਿਵੇਂ ਕਿ ਕੋਈ ਗੱਡੀ ਇਸ ਦੇ ਸਿਰ ਉੱਪਰ ਲੰਘ ਗਈ ਹੋਵੇ ਤੇ ਇਸ ਦੀ ਮੌਤ ਹੋ ਗਈ ਹੋਵੇ। ਹੁਣ ਲੋਕਾਂ ਦਾ ਇਕੱਠ ਹੁੰਦਾ ਹੈ ਤੇ ਜਦੋਂ ਲੋਕ ਇਕੱਠੇ ਹੁੰਦੇ ਆ ਤਾਂ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਆਪਣੇ ਪਿੰਡ ਦਾ ਮੁੰਡਾ ਪ੍ਰਦੀਪ ਹੈ, ਇਹ ਤਾਂ ਉਸ ਦੀ ਲਾਸ਼ ਹੈ। ਹੁਣ ਪ੍ਰਦੀਪ ਦੀ ਮਾਂ ਨੂੰ ਵੀ ਸੂਚਿਤ ਕੀਤਾ ਜਾਂਦਾ, ਇੱਧਰ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ। ਪ੍ਰਦੀਪ ਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਮੇਰੇ ਮੁੰਡੇ ਦੀ ਮੌਤ ਹੋ ਗਈ, ਕਿਉਂਕਿ ਜੋ ਮਮਤਾ ਸੀ, ਪ੍ਰਦੀਪ ਦੀ ਮਾਂ ਸੀ, ਉਸ ਦਾ ਤਾਂ ਸਹਾਰਾ ਸਿਰਫ ਪ੍ਰਦੀਪ ਹੀ ਸੀ, ਹੋਰ ਕੋਈ ਵੀ ਉਸ ਦਾ ਨਹੀਂ ਸੀ, ਕਿਉਂਕਿ ਉਸ ਦੇ ਪਤੀ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਪੁਲਿਸ ਆਉਂਦੀ ਹੈ, ਪੁਲਿਸ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਪਿੰਡ ਦੇ ਵਿੱਚ ਵੀ ਸ਼ੋਕ ਦੀ ਲਹਿਰ ਫੈਲ ਗਈ ਸੀ ਕਿ ਇੱਕ ਮਾਂ ਦਾ ਇਕਲੌਤਾ ਪੁੱਤਰ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਤੇ ਹੁਣ ਪੁਲਿਸ ਜਦੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਆ, ਉਸ ਤੋਂ ਬਾਅਦ ਜੋ ਲਾਸ਼ ਹੁੰਦੀ ਹੈ ਉਹ ਮਾਂ ਨੂੰ ਸਪੁਰਦ ਕਰ ਦਿੱਤੀ ਜਾਂਦੀ ਹੈ, ਲਾਸ਼ ਦਾ ਸੰਸਕਾਰ ਕਰ ਦਿੱਤਾ ਜਾਂਦਾ ਤੇ ਸਭ ਨੂੰ ਇਹ ਲੱਗ ਰਿਹਾ ਸੀ ਕਿ ਪ੍ਰਦੀਪ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਪਰ ਜਦੋਂ ਦੂਸਰੇ ਦਿਨ ਪ੍ਰਦੀਪ ਦੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਡਾਕਟਰ ਵੀ ਹੈਰਾਨ ਹੋ ਜਾਂਦੇ ਆ। ਡਾਕਟਰ ਪੁਲਿਸ ਨੂੰ ਬੁਲਾਉਂਦੇ ਨੇ ਤੇ ਕਹਿੰਦੇ ਨੇ ਕਿ ਪ੍ਰਦੀਪ ਦੀ ਐਕਸੀਡੈਂਟ ਨਾਲ ਮੌਤ ਨਹੀਂ ਹੋਈ, ਇਦਾਂ ਲੱਗ ਰਿਹਾ ਜਿਵੇਂ ਪ੍ਰਦੀਪ ਦੇ ਸਿਰ ਨੂੰ ਹਥੌੜਿਆਂ ਦੇ ਨਾਲ ਕੁਚਲਿਆ ਗਿਆ ਹੋਵੇ, ਇਸ ਦੀਆਂ ਸਿਰ ਦੀਆਂ ਹੱਡੀਆਂ ਚੂਰ-ਚੂਰ ਕੀਤੀਆਂ ਹੋਈਆਂ ਨੇ। ਜੇ ਐਕਸੀਡੈਂਟ ਨਾਲ ਬੰਦੇ ਦੀ ਮੌਤ ਹੁੰਦੀ ਹੈ ਤਾਂ ਇਦਾਂ ਨਹੀਂ ਹੁੰਦਾ। ਜਾਣੀ ਪ੍ਰਦੀਪ ਨੂੰ ਮਾਰਿਆ ਗਿਆ, ਇਸ ਦਾ ਕਤਲ ਕੀਤਾ ਗਿਆ, ਨਾ ਕਿ ਐਕਸੀਡੈਂਟ ਹੋਇਆ। ਜਦੋਂ ਹੁਣ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ, ਕਿਉਂਕਿ ਪੁਲਿਸ ਵੀ ਸਮਝ ਰਹੀ ਸੀ ਕਿ ਹਾਈਵੇ ਦੇ ਉੱਤੇ ਐਕਸੀਡੈਂਟ ਹੋ ਗਿਆ ਜਿਸ ਨਾਲ ਪ੍ਰਦੀਪ ਦੀ ਮੌਤ ਹੋ ਗਈ। ਹੁਣ ਪੁਲਿਸ ਦੇ ਸਾਹਮਣੇ ਇਹੀ ਸਵਾਲ ਸੀ ਕਿ ਆਖਰ ਪ੍ਰਦੀਪ ਦਾ ਕਤਲ ਕੌਣ ਕਰ ਸਕਦਾ ਹੈ। ਪ੍ਰਦੀਪ ਦੇ ਬਾਰੇ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ, ਕਿਸੇ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਹੋਵੇ। ਕਾਫੀ ਤਫਤੀਸ਼ ਕੀਤੀ ਜਾਂਦੀ ਹੈ ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਹੁਣ ਪੁਲਿਸ ਨੂੰ ਪ੍ਰਦੀਪ ਦੇ ਦੋਸਤ ਤੋਂ ਪਤਾ ਲੱਗਦਾ ਹੈ ਕਿ ਜੋ ਪ੍ਰਦੀਪ ਦੀ ਮਾਂ ਗੀ ਉਸ ਦੇ ਪਿੰਡ ਦੇ ਹੀ ਰਹਿਣ ਵਾਲੇ ਮਯੰਕ ਕਟਿਆਰ ਦੇ ਨਾਲ ਨਜਾਇਜ਼ ਸਬੰਧ ਨੇ, ਜਿਨ੍ਹਾਂ ਕਾਰਨ ਪ੍ਰਦੀਪ ਉਸ ਨਾਲ ਲੜਦਾ ਸੀ, ਕਿਉਂਕਿ ਪ੍ਰਦੀਪ ਨੂੰ ਇਹਨਾਂ ਸਬੰਧਾਂ ਬਾਰੇ ਪਤਾ ਸੀ। ਤੇ ਪੁਲਿਸ ਨੇ ਜਦੋਂ ਹੋਰ ਤਫਤੀਸ਼ ਕੀਤੀ ਤਾਂ ਉਸ ਵਿੱਚ ਪਤਾ ਲੱਗਿਆ ਕਿ ਜੋ ਪ੍ਰਦੀਪ ਸੀ ਉਸ ਦੀਆਂ 4 ਬੀਮਾ ਪਾਲਿਸੀਆਂ ਵੀ ਕਰਵਾਈਆਂ ਗਈਆਂ ਸੀ, ਜਿਨ੍ਹਾਂ ਤੋਂ ਤਕਰੀਬਨ 1 ਤੋਂ 1.5 ਕਰੋੜ ਰੁਪਈਆ ਪ੍ਰਦੀਪ ਦੀ ਮਾਂ ਨੂੰ ਮਿਲਣਾ ਸੀ। ਤੇ ਪ੍ਰਦੀਪ ਦੀ ਮਾਂ ਦੀ ਕਾਲ ਡਿਟੇਲ ਵੀ ਕਢਵਾਈ ਜਾਂਦੀ ਆ ਉਸ ਰਾਤ ਦੀ। ਤਾਂ ਉਸ ਰਾਤ ਪ੍ਰਦੀਪ ਦੀ ਮਾਂ ਮਮਤਾ ਦੀ ਮਯੰਕ ਕਟਿਆਰ ਦੇ ਨਾਲ ਗੱਲਬਾਤ ਹੋਈ ਸੀ। ਤਾਂ ਹੁਣ ਫਿਰ ਪੁਲਿਸ ਮਮਤਾ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਪੁੱਛਗਿੱਛ ਦੇ ਵਿੱਚ ਜੋ ਸਾਹਮਣੇ ਆਉਂਦਾ ਉਹ ਬੜਾ ਹੀ ਭਿਆਨਕ ਸੀ। ਪੁਲਿਸ ਮਯੰਕ ਨੂੰ ਵੀ ਗ੍ਰਿਫਤਾਰ ਕਰਦੀ ਹੈ। ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਜਦੋਂ ਫਿਰ ਸਾਰਾ ਰਾਜ਼ ਖੁੱਲਦਾ ਤਾਂ ਸਭ ਹੈਰਾਨ ਹੋ ਜਾਂਦੇ ਆ। ਪਤਾ ਲੱਗਦਾ ਕਿ ਮਮਤਾ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਮਮਤਾ ਦੀ ਉਮਰ ਲਗਭਗ 50 ਸਾਲ ਸੀ ਤੇ ਜੋ ਮਯੰਕ ਸੀ ਉਸ ਦੀ ਉਮਰ ਲਗਭਗ 30 ਸਾਲ ਸੀ। ਇਹਨਾਂ ਦੋਨਾਂ ਦੀ ਨੇੜਤਾ ਹੋ ਜਾਂਦੀ ਹੈ ਤੇ ਇਹਨਾਂ ਦੇ ਵਿੱਚ ਸੰਬੰਧ ਬਣ ਜਾਂਦੇ ਆ। ਪਰ ਇਹ ਗੱਲ ਪ੍ਰਦੀਪ ਨੂੰ ਜਦੋਂ ਪਤਾ ਲੱਗਦੀ ਆ, ਉਹ ਇਸ ਗੱਲ ਦਾ ਵਿਰੋਧ ਕਰਦਾ ਹੈ। ਉਹ ਕਹਿੰਦਾ ਕਿ ਇਹ ਗੱਲ ਸਹੀ ਨਹੀਂ, ਮੇਰੀ ਬੇਇੱਜ਼ਤੀ ਹੁੰਦੀ ਹੈ। ਜਦੋਂ ਮਯੰਕ ਆਪਣੇ ਘਰ ਆਉਂਦਾ ਤਾਂ ਲੋਕ ਮੈਨੂੰ ਤਾਨੇ ਮਾਰਦੇ ਨੇ, ਮੈਂ ਇਹ ਕੁਝ ਨਹੀਂ ਚੱਲਣ ਦੇਵਾਂਗਾ। ਪਰ ਜੋ ਮਮਤਾ ਹੁੰਦੀ ਹੈ ਉਸ ਨੂੰ ਲੱਗਦਾ ਉਹ ਮਯੰਕ ਹੁੰਦਾ, ਉਹ ਉਸ ਦੀਆਂ ਬਹੁਤ ਜ਼ਿਆਦਾ ਜ਼ਰੂਰਤਾਂ ਪੂਰੀਆਂ ਕਰਦਾ ਉਸ ਦੇ ਪਤੀ ਦੇ ਮਰਨ ਤੋਂ ਬਾਅਦ, ਤੇ ਉਹ ਉਸ ਨੂੰ ਨਹੀਂ ਛੱਡ ਸਕਦੀ। ਪਰ ਪ੍ਰਦੀਪ ਆਪਣੀ ਮਾਂ ਦੇ ਨਾਲ ਇਸ ਗੱਲ ਤੇ ਝਗੜਾ ਕਰਦਾ ਰਹਿੰਦਾ ਸੀ।
ਹੁਣ ਜਦੋਂ ਇਹ ਝਗੜਾ ਰੋਜ਼ਾਨਾ ਵਾਂਗ ਹੋਣ ਲੱਗ ਜਾਂਦਾ ਹੈ ਤਾਂ ਮਮਤਾ ਸੋਚਦੀ ਹੈ ਕਿ ਕਿਉਂ ਨਾ ਪ੍ਰਦੀਪ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਉਹ ਮਯੰਕ ਨਾਲ ਇਸ ਗੱਲ ਤੇ ਪਲੈਨਿੰਗ ਕਰਦੀ ਹੈ ਤੇ ਤਕਰੀਬਨ 1.5-2 ਸਾਲ ਪਹਿਲਾਂ ਤੋਂ ਇਹ ਪਲੈਨਿੰਗ ਚੱਲ ਰਹੀ ਹੁੰਦੀ ਹੈ। ਉਹ ਮਮਤਾ ਸੋਚਦੀ ਹੈ ਕਿ ਐਦਾਂ ਹੀ ਪ੍ਰਦੀਪ ਦਾ ਕਤਲ ਨਹੀਂ ਕਰਾਂਗੇ, ਐਦਾਂ ਹੀ ਇਸ ਨੂੰ ਨਹੀਂ ਮਾਰਾਂਗੇ, ਸਗੋਂ ਇਸ ਦੀ ਮੌਤ ਦਾ ਫਾਇਦਾ ਉਠਾਵਾਂਗੇ। ਤਾਂ ਪ੍ਰਦੀਪ ਦੀਆਂ 4 ਬੀਮਾ ਪਾਲਿਸੀਆਂ ਕੀਤੀਆਂ ਜਾਂਦੀਆਂ ਤਕਰੀਬਨ 1 ਤੋਂ 1.5 ਕਰੋੜ ਦੀਆਂ, ਤੇ ਫਿਰ ਵੇਟ ਕੀਤੀ ਜਾਂਦੀ ਹੈ ਕਿ ਸਮਾਂ ਆਉਣ ਤੇ ਪ੍ਰਦੀਪ ਦਾ ਕਤਲ ਕਰ ਦਿੱਤਾ ਜਾਵੇਗਾ। ਤਾਂ ਹੁਣ ਜਦੋਂ 1-1.5 ਸਾਲ ਹੋ ਜਾਂਦਾ ਹੈ, 1.5-2 ਸਾਲ ਲੰਘ ਜਾਂਦੇ ਆ ਪਾਲਿਸੀਆਂ ਕੀਤੀਆਂ ਨੂੰ, ਤੇ ਇੱਧਰ ਪ੍ਰਦੀਪ ਆਪਣੀ ਮਾਂ ਦੇ ਨਾਲ ਝਗੜਾ ਕਰਦਾ ਰਹਿੰਦਾ ਹੈ। ਤਾਂ ਹੁਣ ਫਿਰ 27 ਅਕਤੂਬਰ 2025 ਨੂੰ ਇਹ ਸੋਚਦਾ ਕਿ ਆਪਾਂ ਪ੍ਰਦੀਪ ਨੂੰ ਜਿਉਂਦਾ ਨਹੀਂ ਛੱਡਾਂਗੇ। ਮਯੰਕ ਆਪਣੇ ਭਰਾ ਰਿਸ਼ੀ ਕਟਿਆਰ ਨੂੰ ਆਪਣੇ ਨਾਲ ਮਿਲਾਉਂਦਾ ਹੈ ਤੇ ਕਹਿੰਦਾ ਕਿ ਆਪਾਂ ਪ੍ਰਦੀਪ ਦਾ ਕਤਲ ਕਰਨਾ ਹੈ। ਹੁਣ ਰਾਤ ਸਮੇਂ ਜੋ ਮਮਤਾ ਹੁੰਦੀ ਹੈ ਉਹ ਪ੍ਰਦੀਪ ਨੂੰ ਕਾਲ ਕਰਦੀ ਹੈ, ਪ੍ਰਦੀਪ ਘਰੋਂ ਬਾਹਰ ਸੀ, ਕਿ ਤੂੰ ਪੁੱਤ ਕਿੱਥੇ ਆ, ਆ ਕੇ ਰੋਟੀ ਖਾ ਲੈ। ਤਾਂ ਪ੍ਰਦੀਪ ਕਹਿੰਦਾ ਕਿ ਮੈਂ 5-7 ਮਿੰਟਾਂ 'ਚ ਆਇਆ। ਉਸ ਤੋਂ ਬਾਅਦ ਮਮਤਾ ਕਾਲ ਕਰਦੀ ਹੈ ਮਯੰਕ ਨੂੰ ਕਿ ਉਹ ਆ ਰਿਹਾ, ਤੁਸੀਂ ਰਸਤੇ ਦੇ ਵਿੱਚ ਉਸ ਨੂੰ ਮਾਰ ਦਿਓ। ਤਾਂ ਹੁਣ ਰਿਸ਼ੀ ਅਤੇ ਮਯੰਕ ਦੋਨੋਂ ਹਥੌੜਾ ਲੈ ਕੇ ਰਸਤੇ ਦੇ ਵਿੱਚ ਖੜ ਜਾਂਦੇ ਨੇ। ਜਦੋਂ ਪ੍ਰਦੀਪ ਆਉਂਦਾ ਤਾਂ ਇਸ ਨੂੰ ਘੇਰ ਲਿੱਤਾ ਜਾਂਦਾ ਹੈ, ਘੇਰ ਕੇ ਇਸ ਉੱਪਰ ਤਾਬੜਤੋੜ ਹਥੌੜਿਆਂ ਦੇ ਨਾਲ ਵਾਰ ਕਰ ਦਿੱਤੇ ਜਾਂਦੇ ਨੇ। ਹੁਣ ਪ੍ਰਦੀਪ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜੋ ਮਮਤਾ ਹੁੰਦੀ ਹੈ ਉਹ ਕਹਿੰਦੀ ਹੈ ਕਿ ਇਸ ਦੀ ਲਾਸ਼ ਨੂੰ ਹਾਈਵੇ ਤੇ ਸੁੱਟ ਦੇਵੋ, ਤਾਂ ਜੋ ਲੋਕਾਂ ਨੂੰ ਲੱਗੇ ਕਿ ਇਸ ਦਾ ਤਾਂ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਦੇ ਕਾਰਨ ਆਪਾਂ ਨੂੰ ਜੋ ਬੀਮੇ ਦੇ ਪੈਸੇ ਆ ਉਹ ਮਿਲ ਜਾਣ। ਇਹ ਇਦਾਂ ਹੀ ਕਰਦੇ ਨੇ, ਇਹ ਪ੍ਰਦੀਪ ਨੂੰ ਮਾਰ ਕੇ ਹਾਈਵੇ ਤੇ ਸੁੱਟ ਦਿੰਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪੁਲਿਸ ਨੂੰ ਵੀ ਇਹ ਲੱਗੇਗਾ, ਲੋਕਾਂ ਨੂੰ ਵੀ ਇਹ ਲੱਗੇਗਾ ਕਿ ਮਯੰਕ ਦਾ ਤਾਂ ਐਕਸੀਡੈਂਟ ਹੋ ਗਿਆ ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਉਂਦਾ। ਜਿਵੇਂ ਇੱਕ ਕਲਯੁਗੀ ਮਾਂ ਵੱਲੋਂ ਆਪਣੇ ਪੁੱਤ ਦਾ ਕਤਲ ਕਰਵਾਇਆ ਗਿਆ, ਕੀਤਾ ਗਿਆ, ਉਹ ਥੋੜੇ ਸਮੇਂ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਆ ਗਿਆ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਨੇ ਆਪਣੇ ਸਵਾਰਥ ਲਈ ਤੇ ਪੈਸੇ ਦੇ ਲਾਲਚ ਲਈ ਆਪਣੇ ਪੁੱਤ ਨੂੰ ਹੀ ਮਾਰ ਦਿੱਤਾ।
ਇਸ ਤੋਂ ਬੁਰੀ ਗੱਲ ਮੈਨੂੰ ਲੱਗਦਾ ਦੁਨੀਆ ਉੱਤੇ ਕੋਈ ਵੀ ਨਹੀਂ ਹੋ ਸਕਦੀ, ਕਿਉਂਕਿ ਸਭ ਤੋਂ ਨੇੜੇ ਦਾ ਰਿਸ਼ਤਾ ਮਾਂ ਪੁੱਤ ਦਾ ਹੁੰਦਾ ਹੈ। ਮਾਂ ਨੂੰ ਪੁੱਤ ਉੱਤੇ ਬੜਾ ਮਾਣ ਹੁੰਦਾ ਤੇ ਪੁੱਤ ਨੂੰ ਮਾਂ ਉੱਤੇ ਬੜਾ ਮਾਣ ਹੁੰਦਾ ਹੈ। ਪਰ ਮਾਂ ਨੂੰ ਲੱਗਿਆ ਕਿ ਪੁੱਤ ਉਸ ਦੀ ਖੁਸ਼ੀ ਦੇ ਵਿੱਚ ਖੁਸ਼ ਨਹੀਂ, ਇਸ ਕਾਰਨ ਮੇਰਾ ਇਸ ਨਾਲ ਕੋਈ ਰਿਸ਼ਤਾ ਨਹੀਂ, ਇਸ ਨੂੰ ਮਰਵਾ ਦਿੱਤਾ ਜਾਵੇ ਤੇ ਇਸ ਦੇ ਮਰਨ ਦਾ ਵੀ ਫਾਇਦਾ ਲਿੱਤਾ ਜਾਵੇ, ਇਸ ਦੀ ਬੀਮਾ ਪਾਲਿਸੀ ਕਰਵਾ ਦਿੱਤੀ ਜਾਵੇ, ਜਿਸ ਕਾਰਨ ਜਦੋਂ ਇਸ ਦਾ ਕਤਲ ਕੀਤਾ ਜਾਵੇਗਾ ਉਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਜਾਵੇਗਾ ਤੇ ਪੈਸੇ ਵੀ ਸਾਨੂੰ ਮਿਲ ਜਾਣਗੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।